ਮੁੱਲਾਂਪੁਰ ਦੇ ਨੇੜੇ ਪਿੰਡ ਪਮਾਲ ਦੇ ਨੌਜਵਾਨ ਗੁਰਜੀਤ ਸਿੰਘ ਮੱਲੀ 27 ਸਾਲਾਂ ਦਾ ਨਿਊਜੀਲੈਂਡ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ। ਗੁਰਜੀਤ ਸਿੰਘ ਮੱਲੀ ਪਿਛਲੇ 8 ਸਾਲਾਂ ਤੋਂ ਨਿਊਜ਼ੀਲੈਂਡ ਦੇ ਡੁਨੇਡਨ ਸ਼ਹਿਰ ਵਿੱਚ ਰਹਿ ਰਿਹਾ ਸੀ, ਜੋ ਗੁਰਸਿੱਖ ਪਰਿਵਾਰ ਨਾਲ ਸੰਬੰਧਿਤ ਅਤੇ ਖੁਦ ਵੀ ਗੁਰਸਿੱਖ ਸੀ, ਜਿਸ ਦੀ ਲਾਸ਼ ਨਿਊਜ਼ੀਲੈਂਡ ਦੇ ਡੁਨੇਡਨ ਵਿਖੇ ਪਾਈਨ ਹਿੱਲ ਇਲਾਕੇ ਵਿੱਚੋਂ ਇੱਕ ਘਰ ਵਿੱਚੋਂ ਖੂਨ ਨਾਲ ਲੱਥਪੱਥ ਹੋਈ ਮਿਲੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਫੋਨ ਨਹੀਂ ਚੁੱਕ ਰਿਹਾ ਸੀ ਤਾਂ ਅਸੀਂ ਉਹਨਾਂ ਦੇ ਇੱਕ ਦੋਸਤ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਬਾਰੇ ਪਤਾ ਲੱਗਿਆ।
ਅਸੀਂ ਫਿਰ ਗੱਲ ਵਾਪਰੀ ਤੇ
ਮੈਨੂੰ ਸ਼ਨੀਵਾਰ ਰਾਤੀ ਉਹਨਾਂ ਨੇ ਮੇਰੇ ਫੋਨ ਨਹੀਂ ਚੁੱਕਿਆ। ਉਦੋਂ ਮੈਨੂੰ ਲੱਗਿਆ ਕਿ ਫੋਨ ਨਹੀਂ ਚੁੱਕਦੇ ਪਏ ਹੈ, ਵੀ ਰੋਜ਼ ਰਾਤੀ ਫੋਨ ਆਉਂਦਾ ਸੀ, ਉਦੋਂ ਉੱਥੇ ਦਿਨ ਹੁੰਦਾ ਸੀ, ਇੱਥੇ ਰਾਤ ਹੈ, ਅਤੇ ਫੋਨ ਆਇਆ ਨਹੀਂ। ਫੋਨ ਮੈਂ ਫੋਨ ਲਾਏ, ਫੋਨ ਲੱਗੇ ਹੀ ਨਹੀਂ। ਫਿਰ ਉਸ ਤੋਂ ਬਾਅਦ ਵੀ ਮੈਂ ਫੋਨ ਉਹਦੇ ਉੱਥੇ ਉਹਨਾਂ ਦੇ ਜਿਹੜੇ ਜਾਣਕਾਰ ਹੈ ਦੋਸਤ, ਉਹਨਾਂ ਨੂੰ ਪੁੱਛਿਆ ਵੀ ਇੱਦਾਂ ਇੱਦਾਂ ਫੋਨ ਨਹੀਂ ਚੁੱਕਦੇ ਪਏ ਹੈ, ਵੀ ਕੀ ਗੱਲ ਹੋ ਗਈ, ਇੱਦਾਂ ਕਦੇ ਹੋਇਆ ਤਾਂ ਹੈ ਨਹੀਂ। ਅਤੇ ਤਾਂ ਉਹ ਕਹਿੰਦੇ ਕਿ ਅਸੀਂ ਪਤਾ ਕਰਦੇ ਹਾਂ। ਉਹਨਾਂ ਦੇ ਵੀ ਨਹੀਂ ਫੋਨ ਚੁੱਕੇ। ਫਿਰ ਉਹਨਾਂ ਨੇ ਕਿਸੇ ਨੂੰ ਭੇਜਿਆ ਉੱਥੇ ਉਹਨਾਂ ਦੇ ਘਰ, ਫਿਰ ਉਹਨਾਂ ਨੇ ਦੇਖਿਆ ਅਤੇ ਕਹਿੰਦੇ ਉੱਥੇ ਉਹ ਬੇਹੋਸ਼ ਪਏ ਸੀ, ਵੀ ਉੱਥੇ ਹਸਪਤਾਲ ਲੈ ਕੇ ਹੁਣ ਜਾਣ ਲੱਗੇ ਹੈ। ਅਤੇ ਉਸ ਤੋਂ ਬਾਅਦ ਉਹਨੇ ਥੋੜ੍ਹੀ ਦੇਰ ਬਾਅਦ ਉਹਨਾਂ ਦਾ ਮੈਸੇਜ ਆਇਆ ਕਿ ਹੀ is no ਮੋਰ। ਬਸ ਉਸ ਤੋਂ ਬਾਅਦ ਤਾਂ ਕੋਈ ਉਹਨਾਂ ਨਾਲ ਗੱਲ ਮੇਰੀ ਹੋਈ।
ਇਹ ਆਪਣਾ ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ, ਕਿੰਨਾ ਟਾਈਮ ਹੋ ਗਿਆ?
8 ਮਹੀਨੇ ਹੋਏ ਆ।
ਅੱਛਾ ਜੀ, ਕਿੰਨਾ ਸਮਾਂ ਰਹੀ ਤੁਹਾਡੇ ਕੋਲ?
ਇੱਕ ਮਹੀਨਾ ਰਹੇ ਸੀ।
ਗੁਰਜੀਤ ਸਿੰਘ ਮੱਲੀ ਦਾ ਵਿਆਹ 6 ਮਹੀਨੇ ਪਹਿਲਾਂ ਹੋਇਆ ਸੀ, ਜੋ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਤੁਹਾਨੂੰ ਦੱਸ ਦਈਏ ਕਿ ਗੁਰਜੀਤ ਸਿੰਘ ਦੀ ਪਤਨੀ ਨੇ ਆਪਣੇ ਪਤੀ ਕੋਲ 6 ਫਰਵਰੀ ਨੂੰ ਜਾਣਾ ਸੀ, ਪਰੰਤੂ ਇਸ ਦਰਦਨਾਕ ਘਟਨਾ ਨੇ ਕਮਲਜੀਤ ਕੌਰ ਦਾ ਸੁਪਨਾ ਪੂਰਾ ਹੋਣ ਤੋਂ ਪਹਿਲਾਂ ਹੀ ਚਕਨਾਚੂਰ ਕਰ ਦਿੱਤਾ। ਗੁਰਜੀਤ ਸਿੰਘ ਆਪਣੇ ਪਿੱਛੇ ਪਤਨੀ, ਬਜ਼ੁਰਗ ਮਾਤਾ ਨੂੰ ਛੱਡ ਗਿਆ ਏ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਜੀ ਇਹ ਗੱਲ ਵਾਪਰੀ ਹੈ ਨਾ?
ਮੈਨੂੰ ਤਾਂ ਰਾਤ ਨੂੰ ਲੱਗਾ ਪਤਾ। ਮੈਨੂੰ ਤਾਂ ਰਾਤ ਨੂੰ ਲੱਗਾ 2 ਵਜੇ। ਮੈਨੂੰ ਤਾਂ ਇਹੀ ਪਤਾ ਲੱਗਾ ਵੀ ਪੁੱਤ ਮੇਰਾ ਮੁੱਕ ਗਿਆ ਬਸ। ਪਹਿਲਾਂ ਕਹਿੰਦੇ ਵੀ ਅੰਦਰ ਸੁੱਤਾ ਪਿਆ, ਵੀ ਲੰਮਾ ਪਿਆ ਏ, ਫਿਰ ਚੁੱਕ ਕੇ ਕਹਿੰਦੇ ਲੈ ਕੇ ਚੱਲੇ ਨਾ ਹਸਪਤਾਲ 'ਚ।
ਅੱਛਾ ਜੀ।
ਉਹ ਤੋਂ ਬਾਅਦ ਥੋੜਾ ਚਿਰ ਅਸੀਂ ਕਿਹਾ, ਫਿਰ ਪਤਾ ਦੱਸਿਆ ਜੀ ਮੁੰਡਿਆਂ ਨੂੰ, ਮੁੰਡੇ ਕਹਿੰਦੇ ਮੁੱਕ ਗਿਆ ਬਸ। ਆਹੀ ਗੱਲ ਹੋਈ ਹੈ, ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ।
ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ ਮਾਤਾ?
ਆਖਰੀ ਵਾਰ ਮੇਰੇ ਸਵੇਰੇ ਹੋਈ ਹੈ ਗੱਲ।
ਫਿਰ ਇਹ ਗੱਲ ਮੈਨੂੰ ਕਹਿੰਦਾ, ਮਾਂ ਤੂੰ ਕੀ ਕਰਦੀ ਹੈ? ਮੈਂ ਕਿਹਾ ਮੈਂ ਤਾਂ ਰੋਟੀ ਬਣਾਉਂਦੀ ਆ। ਪੁੱਤ ਜਾਣਾ ਸੀ, ਵਹੁਟੀ ਨੇ ਕਿਤੇ ਜਾਣਾ ਸੀ, ਆਪਣੇ ਫਲੈਟ ਸੀ 6 ਤਰੀਕ ਦੀ ਵਹੁਟੀ ਦੀ ਬਾਹਰ ਨੂੰ, ਤੇ ਅਸੀਂ ਜਾਣਾ ਸੀ ਮਿਲਣ ਵਾਸਤੇ ਰਿਸ਼ਤੇਦਾਰਾਂ ਦੇ। ਮੈਂ ਕਿਹਾ ਰੋਟੀ ਬਣਾਉਣਾ ਚੱਲ ਜੇ ਛੇਤੀ। ਉਧਰੋਂ ਉਹਦਾ ਫੋਨ ਆ ਗਿਆ, ਕਹਿੰਦਾ ਮਾਂ ਕੀ ਕਰਦੀ? ਕਹਿੰਦੀ ਮੈਂ ਕਿਹਾ ਰੋਟੀ ਬਣਾਉਣੀ ਪੁੱਤ। ਕਹਿੰਦਾ ਚੱਲ ਕੋਈ ਨਾ ਮਾਂ ਬਣਾ ਲੈ, ਮੈਂ ਵੀ ਰੋਟੀ ਪਕਾਣੀ ਹੈ। ਕੋਈ ਗੱਲ ਨਹੀਂ ਹੋਈ, ਕੋਈ ਦੱਸਿਆ ਨਹੀਂ ਮੈਨੂੰ, ਕੁਝ ਨਹੀਂ ਦੱਸਿਆ। ਮੈਂ ਉਹ ਤੋਂ ਬਾਅਦ ਨਹੀਂ ਫੋਨ ਮੈਨੂੰ ਆਇਆ ਕੋਈ ਵੀ, ਕੋਈ ਨਹੀਂ ਮੈਨੂੰ ਕੋਈ ਫੋਨ ਆਇਆ। ਮੈਂ ਕੀ ਕਰਾਂ, ਮੈਂ ਕੀ ਨਾ ਕਰਾਂ।
ਮ੍ਰਿਤਕ ਦਾ ਸਹੁਰਾ ਕਿਰਪਾਲ ਸਿੰਘ ਅਤੇ ਭੈਣ ਅਮਨਦੀਪ ਕੌਰ ਨੇ ਮ੍ਰਿਤਕ ਦੀ ਲਾਸ਼ ਪਿੰਡ ਲਿਆਉਣ ਲਈ ਪੰਜਾਬ ਸਰਕਾਰ ਤੇ ਪ੍ਰਵਾਸੀ ਪੰਜਾਬੀਆਂ ਤੋਂ ਮਦਦ ਦੀ ਅਪੀਲ ਕੀਤੀ ਹੈ।
ਮੈਂ ਅਮਨਦੀਪ ਕੌਰ, ਮੈਂ ਉਹਦੀ ਗੁਰਜੀਤ ਸਿੰਘ ਦੀ ਛੋਟੀ ਭੈਣ ਆ ਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਮੇਰੇ ਭਰਾ ਦੀ ਡੈੱਡ ਬੋਡੀ ਲਿਆਉਣ 'ਚ ਹੈਲਪ ਕਰੋ। ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਹੈਲਪ ਕਰੋ। ਅਸੀਂ ਤਿੰਨ ਭੈਣਾਂ, ਸਾਡੇ ਤਿੰਨ ਭੈਣਾਂ ਦਾ ਇੱਕ ਹੀ ਭਰਾ ਸੀ, ਸੋ ਪਲੀਜ਼ ਰਿਕੁਐਸਟ ਹੈ, ਸਾਡੀ ਹੈਲਪ ਕਰੋ।
ਮੈਂ ਕਿਰਪਾਲ ਸਿੰਘ ਜਗਾਧਰੀ ਵਰਕਸ਼ਾਪ ਤਿਲਕ ਨਗਰ ਤੋਂ ਬੋਲ ਰਿਹਾ ਜੀ। ਗੁਰਜੀਤ ਸਿੰਘ ਮੇਰਾ ਜਵਾਈ ਸੀਗਾ ਜੀ। ਉੱਥੇ ਅਚਾਨਕ ਉਹਨਾਂ ਨੂੰ ਮਰਡਰ ਹੋ ਗਿਆ ਜੀ। ਸਾਨੂੰ ਉਹਦੀ ਹੈਲਪ ਲਈ ਤੁਹਾਡੀ ਬਹੁਤ ਜ਼ਰੂਰਤ ਹੈ। NRI ਜਿੰਨੇ ਵੀ ਸਭਾ ਹੈਗੀਆਂ ਉੱਥੇ ਜੀ, ਜਾਂ ਸਾਡੇ ਗੌਰਮੈਂਟ ਪੰਜਾਬ ਸਰਕਾਰ ਜੇ ਉਹਨਾਂ ਦੀ ਸਰਕਾਰ ਜੇ ਸਾਡੇ ਮਦਦ ਕੀਤੀ ਜਾਏ, ਸਾਡੇ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਏ। ਜਿਹੜਾ ਉਹਦਾ ਬਿਜ਼ਨਸ ਸੀਗਾ, ਉਹਦਾ ਸਮਾਨ ਵਗੈਰਾ ਜੋ ਵੀ ਸੀਗਾ, ਬੀਮਾ ਵਗੈਰਾ ਕਲੇਮ, ਉਹ ਸਾਨੂੰ ਦਵਾਇਆ ਜਾਏ। ਇਸ ਪਰਿਵਾਰ ਲਈ ਹੁਣ ਅੱਗੇ ਪਿੱਛੇ ਕੋਈ ਨਹੀਂ ਜੀ, ਉਹਨਾਂ ਦਾ ਇਕੱਲਾ ਬੱਚਾ ਸੀਗਾ ਅਤੇ ਉਹਨਾਂ ਦੀ ਮਦਦ ਕਰਨੀ ਸੁਸਾਇਟੀ ਜਿੰਨੇ ਵੀ ਉੱਥੇ ਦੇ ਹੈਗੇ NRI ਦੇ, ਉਹ ਸਾਰੀ ਮਦਦ ਕਰਨ ਜੀ।
ਗੁਰਜੀਤ ਸਿੰਘ ਦੇ ਅਕਾਲ ਚਲਾਣੇ ਨੂੰ ਲੈ ਕੇ ਇਲਾਕੇ ਭਰ ਵਿੱਚ ਸੋਗ ਦੀ ਲਹਿਰ ਹੈ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।